ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਿਵੇਂ ਖਾਲਸਾ ਜੀ ਆਪਾਂ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਣੇ ਆ, ਜਿਵੇਂ ਜੋਤ ਖਾਲਸਾ ਜੀ ਆਪਾਂ ਪਿੱਤਲ ਦੀ ਜਗਾ ਲੈਂਦੇ ਆ ਤੇ ਕਈ ਪਰਿਵਾਰਾਂ ਦੇ ਵਿੱਚ ਜੋਤ ਦੀਵੇ ਦੇ ਵਿੱਚ ਵੀ ਜਗਾਈ ਜਾਂਦੀ ਏ, ਜਿਵੇਂ ਮਿੱਟੀ ਦਾ ਦੀਵਾ ਬਣਾ ਲਿਆ ਜਾਂ ਆਟੇ ਦਾ ਦੀਵਾ। ਇਸ ਤਰ੍ਹਾਂ ਖਾਲਸਾ ਜੀ ਜੋਤ ਦੀ ਤੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਤਾ ਏ। ਜੇਕਰ ਆਪਾਂ ਆਪਣੇ ਘਰ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਨਾਮ ਦੀ ਜੋਤ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਣੇ ਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਆਪਣੇ ਘਰ ਦੇ ਸਾਰੇ ਹੀ ਦੁੱਖ ਕਲੇਸ਼ ਨੇ ਜਿਹੜੇ ਦੂਰ ਹੋ ਜਾਂਦੇ ਨੇ ਤੇ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਆਪਣੇ ਘਰ ਦੇ ਵਿੱਚ ਬਰਕਤ ਆਉਂਦੀ ਏ, ਖੁਸ਼ੀਆਂ ਖੇੜੇ ਆਉਂਦੇ ਨੇ। ਇਸ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਿਵੇਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ ਜਾਂ ਮਿੱਟੀ ਦਾ ਦੀਵਾ ਜਗਾਉਣੇ ਆ ਤੇ ਇਸ ਦੇ ਨਾਲ ਨਾਲ ਸਾਨੂੰ ਆਟੇ ਦਾ ਦੀਵਾ ਜਗਾਉਣਾ ਚਾਹੀਦਾ ਹੈ ਤੇ ਇਸ ਨੂੰ ਜਗਾਉਣ ਦੇ ਆਪਾਂ ਨੂੰ ਕੀ ਕੀ ਫਾਇਦੇ ਹੁੰਦੇ ਨੇ ਤੇ ਖਾਲਸਾ ਜੀ ਕਿਹੜੀ ਕੰਡੀਸ਼ਨ ਦੇ ਵਿੱਚ, ਮੇਰੇ ਕਹਿਣ ਦਾ ਭਾਵ ਕਿ ਕਿਹੜੀ, ਜਿਵੇਂ ਆਪਾਂ ਖਾਲਸਾ ਜੀ ਬਿਮਾਰੀ ਦੂਰ ਕਰਨ ਦੇ ਲਈ ਵੀ ਕੋਈ ਨਾ ਕੋਈ ਉਪਾਅ ਤਾਂ ਕਰਦਾ ਹੀ ਏ ਭੱਜਦਾ ਇਨਸਾਨ। ਆਪਾਂ ਪਾਠ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ। ਇਸ ਤਰ੍ਹਾਂ ਆਪਾਂ ਨੂੰ ਘਰ ਦੇ ਵਿੱਚ ਆਟੇ ਦਾ ਦੀਵਾ ਕਦੋਂ ਤੇ ਕਿਉਂ ਜਗਾਉਣਾ ਜ਼ਰੂਰੀ ਏ ਤੇ ਇਸ ਦੇ ਆਪਾਂ ਨੂੰ ਕੀ ਫਾਇਦੇ ਹੁੰਦੇ ਨੇ ਤੇ ਜਾਂ ਫਿਰ ਆਪਾਂ ਨੂੰ ਇਸ ਦੇ ਕੀ ਨੁਕਸਾਨ ਹੁੰਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਖਾਲਸਾ ਜੀ ਅਸੀਂ ਵਿਚਾਰ ਸਾਂਝੇ ਕਰਾਂਗੇ ਆਟੇ ਦੇ ਦੀਵੇ ਦੀ ਜੋਤ ਦੇ ਬਾਰੇ। ਤੇ ਇਸ ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਖਾਲਸਾ ਜੀ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ, ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਖਾਲਸਾ ਜੀ ਤੁਸੀਂ ਵੀਡੀਓ ਦੇਖਣੀ ਸ਼ੁਰੂ ਕਰ ਦਿੱਤੀ ਏ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਜੋ ਕਿ ਕਿਸੇ ਹੋਰ ਵੀਰ ਭੈਣ ਦਾ ਵੀ ਆਪਣੀ ਇਸ ਵੀਡੀਓ ਨੂੰ ਦੇਖ ਕੇ ਭਲਾ ਹੋ ਸਕੇ।
ਇਸੇ ਤਰ੍ਹਾਂ ਖਾਲਸਾ ਜੀ ਜਿਵੇਂ ਆਪਾਂ ਸੇਵਾ ਸਿਮਰਨ ਕਰਦੇ ਹਾਂ, ਇਸੇ ਤਰ੍ਹਾਂ ਜਦੋਂ ਆਪਾਂ ਘਰ ਦੇ ਵਿੱਚ ਪਾਠ ਕਰਦੇ ਹਾਂ ਤਾਂ ਪਾਠ ਕਰਨ ਦੇ ਸਮੇਂ, ਗੁਰਬਾਣੀ ਦਾ ਜਾਪ ਕਰਨ ਦੇ ਸਮੇਂ ਆਪਾਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੇ ਆ। ਜੋਤ ਜਗਾ ਕੇ ਤੇ ਨੀਚੇ ਬੈਠ ਕੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਆਪਾਂ ਗੁਰਬਾਣੀ ਦਾ ਜਾਪ ਕਰਦੇ ਹਾਂ। ਜਿਵੇਂ ਖਾਲਸਾ ਜੀ ਆਪਾਂ ਗੁਰਬਾਣੀ ਦਾ ਜਾਪ ਕਰਦੇ ਹਾਂ ਤੇ ਕੋਲ ਜੋਤ ਜਗਾਉਣੇ ਆ, ਤੇ ਜੋਤ ਜਗਾਉਣ ਦਾ ਮੇਨ ਮੋਟਿਵ ਤਾਂ ਖਾਲਸਾ ਜੀ ਇਹੀ ਹੁੰਦਾ ਏ ਕਿ ਆਪਣੇ ਘਰ ਦਾ ਜੋ ਵਾਤਾਵਰਨ ਏ ਉਹ ਸ਼ੁੱਧ ਹੋ ਜਾਂਦਾ ਏ ਤੇ ਆਪਣੇ ਘਰ ਦੇ ਵਿੱਚ ਜਿੰਨੀ ਵੀ ਨਕਾਰਾਤਮਕ ਊਰਜਾ ਹੁੰਦੀ ਏ ਉਹ ਸਾਰੀ ਦੂਰ ਹੋ ਜਾਂਦੀ ਏ ਤੇ ਸਕਾਰਾਤਮਕ ਊਰਜਾ ਏ ਜਿਹੜੀ ਉਹ ਪੈਦਾ ਹੁੰਦੀ ਏ, ਜਿਸ ਦੇ ਨਾਲ ਖਾਲਸਾ ਜੀ ਆਪਣੇ ਅੰਦਰ ਇੱਕ ਪੋਜ਼ੀਟਿਵਿਟੀ ਆਉਂਦੀ ਏ ਤੇ ਜੋ ਆਪਣੇ ਘਰ ਦੇ ਵਿੱਚ ਮਾੜੀਆਂ ਰੂਹਾਂ ਜਾਂ ਜਿੰਨੇ ਵੀ ਮਾੜੇ ਜੋ ਇਹ ਕੀਟਾਣੂ ਹੁੰਦੇ ਨੇ ਜੋ ਕਿਸੇ ਨਾ ਕਿਸੇ ਚੀਜ਼ ਤੋਂ ਬਣਦੇ ਨੇ, ਉਹ ਸਾਰੇ ਇਹ ਵਾਤਾਵਰਨ ਸ਼ੁੱਧ ਹੋ ਜਾਂਦਾ ਏ, ਉਹ ਸਾਰੇ ਜਿਹੜੇ ਹੁੰਦੇ ਨੇ ਕੀਟਾਣੂ ਉਹ ਦੂਰ ਹੋ ਜਾਂਦੇ ਨੇ, ਜਿਸ ਦੇ ਨਾਲ ਸਾਡਾ ਜੋ ਬਿਮਾਰੀਆਂ ਤੋਂ ਬਚਾਅ ਰਹਿੰਦਾ ਏ। ਜਿਵੇਂ ਸਾਹ ਦੀ ਬਿਮਾਰੀ ਹੋ ਜਾਂਦੀ ਏ, ਇਸ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਖਾਲਸਾ ਜੀ ਅਸੀਂ ਬਚੇ ਰਹਿੰਦੇ ਹਾਂ। ਤੇ ਜਦੋਂ ਖਾਲਸਾ ਜੀ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ, ਉਸ ਦੇ ਨਾਲ ਨਾਲ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਸ਼ਹੀਦਾਂ ਸਿੰਘਾਂ ਨੂੰ ਆਪਾਂ ਯਾਦ ਰੱਖਦੇ ਹਾਂ। ਜਦੋਂ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਨਾਮ ਦੀ ਜੋਤ ਜਗਾਉਣੇ ਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਸ਼ਹੀਦ ਸਿੰਘ ਖਾਲਸਾ ਜੀ ਆਪਾਂ ਨੂੰ ਖੁਸ਼ ਹੁੰਦੇ ਨੇ ਆਪਣੀ ਇਸ ਸੇਵਾ ਤੋਂ, ਤੇ ਖੁਸ਼ ਹੋ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਘਰ ਦੇ ਵਿੱਚ ਬਹੁਤ ਖੁਸ਼ੀਆਂ ਖੇੜੇ ਲਿਆਉਂਦੇ ਨੇ, ਜਿਸ ਦੇ ਨਾਲ ਆਪਣੇ ਘਰ ਦੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੇ ਉਹ ਦੂਰ ਹੋ ਜਾਂਦੀਆਂ। ਜ਼ਰੂਰੀ ਨਹੀਂ ਹੁੰਦਾ ਖਾਲਸਾ ਜੀ ਕਿ ਆਪਾਂ ਜਦੋਂ ਜੋਤ ਜਗਾਉਣੀ ਸ਼ੁਰੂ ਕਰ ਦਿਆਂਗੇ ਤੇ ਆਪਣੇ ਘਰ ਦੇ ਸਾਰੇ ਦੁੱਖ ਹੀ ਦੂਰ ਹੋ ਜਾਣਗੇ, ਇੱਦਾਂ ਨਹੀਂ ਹੁੰਦਾ। ਜਿਵੇਂ ਆਪਾਂ ਨੂੰ ਕਈ ਸਮੇਂ ਤਾਂ ਖਾਲਸਾ ਜੀ ਕਈ ਵਾਰ ਬਹੁਤ ਜ਼ਿਆਦੀਆਂ ਤੰਗੀਆਂ ਪਰੇਸ਼ਾਨੀਆਂ ਆਉਂਦੀਆਂ ਨੇ ਤੇ ਜਦੋਂ ਆਪਾਂ ਸੇਵਾ ਸਿਮਰਨ ਤੇ ਜੋਤ ਜਗਾਉਣੀ ਸ਼ੁਰੂ ਕਰ ਦਿੰਦੇ ਹਾਂ ਤੇ ਆਪਣੀਆਂ ਉਹ ਸਾਰੀਆਂ ਤੰਗੀਆਂ ਪਰੇਸ਼ਾਨੀਆਂ ਨੇ ਉਹ ਘਟ ਜਾਂਦੀਆਂ ਨੇ, ਜਾਂ ਆਉਂਦੀਆਂ ਤਾਂ ਜ਼ਰੂਰ ਨੇ ਪਰ ਮਹਿਸੂਸ ਨਹੀਂ ਹੁੰਦੀਆਂ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਆਪਾਂ ਨੂੰ ਪਰਮਾਤਮਾ ਦੇ ਵੱਲੋਂ ਹੀ ਸਬਰ ਸੰਤੋਖ ਬਖਸ਼ਿਆ ਜਾਂਦਾ ਹੈ, ਜਿਸ ਦੇ ਨਾਲ ਆਪਾਂ ਨੂੰ ਦੁੱਖ ਦੁੱਖ ਨਹੀਂ ਲੱਗਦੇ।
ਇਸ ਤਰ੍ਹਾਂ ਖਾਲਸਾ ਜੀ, ਅੱਜ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਲੱਗੇ ਹਾਂ, ਕੁਝ ਤੁਹਾਨੂੰ ਜਾਣਕਾਰੀ ਦੱਸਣ ਲੱਗੇ ਹਾਂ ਕਿ ਆਪਾਂ ਨੂੰ ਆਟੇ ਦੇ ਦੀਵੇ ਜਗਾਉਣ ਦੇ ਕਿੰਨੇ ਫਾਇਦੇ ਹੁੰਦੇ ਨੇ। ਜਿਵੇਂ ਖਾਲਸਾ ਜੀ, ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਆਵੇਗਾ ਕਿ ਅਸੀਂ ਤਾਂ ਪਿੱਤਲ ਦੀ ਜੋਤ ਜਗਾਉਣੇ ਆ, ਜਾਂ ਕਿਸੇ ਭੈਣ ਭਰਾ ਦੇ ਮਨ 'ਚ ਆਵੇਗਾ ਕਿ ਅਸੀਂ ਮਿੱਟੀ ਦਾ ਦੀਵਾ ਜਗਾਉਣੇ ਆ, ਕਿ ਸਾਨੂੰ ਇਹ ਫਾਇਦੇ ਨਹੀਂ ਹੋ ਸਕਦੇ, ਕਿ ਅਸੀਂ ਵੀ ਆਟੇ ਦਾ ਦੀਵਾ ਜਗਾਉਣਾ ਸ਼ੁਰੂ ਕਰ ਦਈਏ। ਪਰ ਨਹੀਂ ਖਾਲਸਾ ਜੀ, ਜ਼ਰੂਰੀ ਨਹੀਂ ਹੁੰਦਾ। ਇਹ ਉਹਨਾਂ ਦੇ ਲਈ ਹੈ ਜਿਹੜੇ ਭੈਣ ਭਰਾ ਸੋਚਦੇ ਨੇ ਕਿ ਅਸੀਂ ਜੇ ਪਿੱਤਲ ਦੀ ਜੋਤ ਜਗਾਵਾਂਗੇ ਤੇ ਸਾਨੂੰ ਪੱਕੀ ਜੋਤ ਲੱਗ ਜਾਵੇਗੀ। ਇਸ ਕਰਕੇ ਜੇ ਉਹ ਪਿੱਤਲ ਦੀ ਜੋਤ ਨਹੀਂ ਜਗਾਉਣਾ ਚਾਹੁੰਦੇ ਤੇ ਉਹ ਆਟੇ ਦੇ ਦੀਵੇ ਦੀ ਜੋਤ ਵੀ ਜਗਾ ਸਕਦੇ ਨੇ। ਪਰ ਕਈਆਂ ਦੇ ਮਨ ਦੇ ਵਿੱਚ ਹੋ ਜਾਂਦਾ ਏ ਕਿ ਅਸੀਂ ਜੇ ਆਟੇ ਦੀ ਦੀਵੇ ਦੀ ਜੋਤ ਜਗਾਵਾਂਗੇ ਤੇ ਸਾਨੂੰ ਪਤਾ ਨਹੀਂ ਫਾਇਦੇ ਹੋਣਗੇ ਜਾਂ ਨਹੀਂ ਹੋਣਗੇ। ਦੇਖੋ ਖਾਲਸਾ ਜੀ, ਆਪਾਂ ਜੇ ਚੰਗਾ ਕਰਮ ਕਰ ਰਹੇ ਹਾਂ ਤੇ ਉਸ ਦਾ ਆਪਾਂ ਨੂੰ ਫਲ ਤਾਂ ਚੰਗਾ ਹੀ ਮਿਲੇਗਾ, ਭਾਵੇਂ ਆਪਾਂ ਉਹ ਕਿਸੇ ਵੀ ਵੇ ਕਿਸੇ ਵੀ ਤਰੀਕੇ ਦੇ ਨਾਲ ਕਰਦੇ ਹਾਂ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਨੂੰ ਜੋ ਸਾਹਮਣੇ ਵਾਲਾ ਇਨਸਾਨ ਕਰ ਰਿਹਾ ਹੈ ਉਸੇ ਹੀ ਤਰੀਕੇ ਦੇ ਨਾਲ ਆਪਾਂ ਕੋਈ ਚੰਗਾ ਕਾਰਜ ਕਰਾਂਗੇ ਤਾਂ ਹੀ ਆਪਾਂ ਨੂੰ ਆਪਣੇ ਚੰਗੇ ਕਾਰਜ ਦੀ ਸਫਲਤਾ ਮਿਲੇਗੀ। ਇਸ ਤਰ੍ਹਾਂ ਕੁਝ ਵੀ ਨਹੀਂ ਹੁੰਦਾ, ਇਹ ਸਭ ਆਪਣੇ ਮਨ ਦੀਆਂ ਭਾਵਨਾ ਹੁੰਦੀਆਂ ਨੇ, ਜਿਸ ਦੇ ਨਾਲ ਸਾਨੂੰ ਆਪਣੇ ਮਨ ਨੂੰ ਸਮਝਾਉਣਾ ਚਾਹੀਦਾ ਹੈ। ਤੇ ਜੇ ਆਪਾਂ ਕੁਝ ਗਲਤ ਹੀ ਨਹੀਂ ਕਰ ਰਹੇ ਤੇ ਇਸ ਤਰ੍ਹਾਂ ਦੀਆਂ ਖਾਲਸਾ ਜੀ ਆਪਾਂ ਨੂੰ ਮਨ ਦੇ ਵਿੱਚ ਭਾਵਨਾ ਲੈ ਕੇ ਹੀ ਨਹੀਂ ਆਉਣੀਆਂ ਚਾਹੀਦੀਆਂ। ਇਸੇ ਤਰ੍ਹਾਂ ਖਾਲਸਾ ਜੀ, ਆਟੇ ਦਾ ਦੀਵਾ ਜਿਹੜਾ ਉਹ ਕਦੋਂ ਜਗਾਇਆ ਜਾਂਦਾ ਹੈ? ਜਿਵੇਂ ਪਹਿਲਾਂ ਪੁਰਾਣੇ ਬਜ਼ੁਰਗ, ਜਿਵੇਂ ਆਪਾਂ ਕਹਿ ਦਿੰਦੇ ਕਿ ਆਪਾਂ ਖੇਤ ਦੇ ਵਿੱਚ ਮੋਟਰ ਲਗਾਉਣੇ ਆ, ਉੱਥੇ ਬੋਰ ਕਰਦੇ ਆ, ਮੋਟਰ ਦੇ ਲਈ ਜਿਵੇਂ ਆਪਾਂ ਪਾਣੀ ਕੱਢਣਾ ਹੁੰਦਾ। ਇਸ ਤਰ੍ਹਾਂ ਖਾਲਸਾ ਜੀ, ਜੋ ਆਪਾਂ ਖੇਤ ਦੇ ਵਿੱਚ ਮੋਟਰ ਲਗਾਉਣੇ ਆ, ਤਾਂ ਪੁਰਾਣੇ ਸਮੇਂ ਦੇ ਵਿੱਚ ਜੋ ਬਜ਼ੁਰਗ ਹੁੰਦੇ ਸਨ ਜਾਂ ਪੁਰਾਣੇ ਲੋਕ ਹੁੰਦੇ ਸਨ ਪਹਿਲਾਂ, ਹੋ ਸਕਦਾ ਕਿ ਅੱਜ ਵੀ ਕਈ ਪਰਿਵਾਰਾਂ ਦੇ ਵਿੱਚ ਇਹ ਰੀਤ ਚੱਲਦੀ ਹੋਵੇ, ਪਰ ਜਿਵੇਂ ਦਿਨੋਂ ਦਿਨ ਟੈਕਨੋਲੋਜੀ ਵੱਧਦੀ ਜਾ ਰਹੀ ਹੈ ਖਾਲਸਾ ਜੀ, ਲੋਕ ਪੁਰਾਣੇ ਕੰਮਾਂ ਨੂੰ ਭੁੱਲਦੇ ਜਾ ਰਹੇ ਨੇ ਤੇ ਨਵੇਂ ਟਾਈਮ ਦੇ ਅਨੁਸਾਰ ਨਵੀਆਂ ਚੀਜ਼ਾਂ ਸ਼ੁਰੂ ਕਰ ਦਿੰਦੇ ਨੇ ਕਰਨੀਆਂ, ਜਿਸ ਦੇ ਕਰਕੇ ਖਾਲਸਾ ਜੀ ਜੋ ਆਪਣੇ ਅੱਜ ਦੇ ਕਾਰੋਬਾਰ ਨੇ, ਕਾਰਜ ਨੇ, ਉਹਨਾਂ ਦੇ ਵਿੱਚ ਕੋਈ ਨਾ ਕੋਈ ਅੜਚਨ ਪੈਂਦੀ ਰਹਿੰਦੀ ਹੈ।
ਇਸ ਤਰ੍ਹਾਂ ਖਾਲਸਾ ਜੀ ਜੋ ਪੁਰਾਣੇ ਬਜ਼ੁਰਗ ਹੁੰਦੇ ਸਨ, ਜਦੋਂ ਆਪਾਂ ਖੇਤ ਦੇ ਵਿੱਚ ਮੋਟਰ ਲਗਾਉਂਦੇ ਸਨ ਤੇ ਉਦੋਂ ਉਸ ਸਮੇਂ ਉਹ ਕਾਰਜ ਨਵੇਂ ਦੀ ਸ਼ੁਰੂਆਤ ਕਰਨ ਦੇ ਸਮੇਂ, ਜਿਵੇਂ ਆਪਾਂ ਇਹੀ ਕਹਿ ਸਕਦੇ ਹਾਂ ਖਾਲਸਾ ਜੀ ਕਿ ਨਵੇਂ ਕਾਰਜ ਦੀ ਸ਼ੁਰੂਆਤ ਕਰਨ ਦੇ ਸਮੇਂ ਉਹ ਆਟੇ ਦੇ ਦੀਵੇ ਦੀ ਜੋਤ ਜਗਾਉਂਦੇ ਸਨ, ਤਾਂ ਜੋ ਕਿ ਆਪਣਾ ਜੋ ਵੀ ਕਾਰਜ ਏ ਆਪਣਾ ਉਹ ਸਫਲ ਹੋਵੇ, ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਤੇ ਖਾਲਸਾ ਜੀ ਕਦੇ ਇਸ ਤਰ੍ਹਾਂ ਹੋਇਆ ਵੀ ਨਹੀਂ ਸੀ ਕਿ ਜੋ ਉਹਨਾਂ ਨੇ ਕਾਰਜ ਸ਼ੁਰੂ ਕੀਤਾ, ਸ਼ੁਰੂਆਤ ਦੇ ਸਮੇਂ ਆਟੇ ਦੇ ਦੀਵੇ ਦੀ ਜੋਤ ਜਗਾਈ ਹੋਵੇ ਤੇ ਉਹਨਾਂ ਦਾ ਉਹ ਕਾਰਜ ਸਫਲ ਨਾ ਹੋਵੇ। ਕਿਉਂਕਿ ਖਾਲਸਾ ਜੀ ਪੁਰਾਣੇ ਸਮੇਂ ਦੇ ਵਿੱਚ ਲੋਕ ਬਹੁਤ ਜ਼ਿਆਦਾ ਸਮਝਦਾਰ ਹੁੰਦੇ ਸਨ ਤੇ ਉਹ ਆਪਣੀ ਸਮਝਦਾਰੀ ਨੂੰ ਵਰਤ ਕੇ ਹੀ ਆਪਣਾ ਕੋਈ ਕਾਰਜ ਦੀ ਸ਼ੁਰੂਆਤ ਕਰਦੇ ਸਨ। ਇਸ ਦੇ ਨਾਲ ਨਾਲ ਖਾਲਸਾ ਜੀ ਜਿਹੜੇ ਵੀ ਪਰਿਵਾਰਾਂ ਦੇ ਵਿੱਚ ਜਿਵੇਂ ਹਸਬੈਂਡ ਵਾਈਫ ਦੋਨਾਂ ਪਤੀ ਪਤਨੀ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਰਹਿੰਦਾ ਹੈ, ਕਿਸੇ ਛੋਟੀ ਛੋਟੀ ਗੱਲ ਤੋਂ ਲੈ ਕੇ ਉਹਨਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਉਹਨਾਂ ਦਾ ਕੋਈ ਵੀ ਕਾਰਜ ਜਿਹੜਾ ਸਫਲ ਨਹੀਂ ਹੁੰਦਾ। ਕਿਉਂਕਿ ਖਾਲਸਾ ਜੀ ਜਿੱਥੇ ਕਲ੍ਹਾ ਕਲੇਸ਼ ਹੁੰਦਾ ਏ ਉੱਥੇ ਕੋਈ ਵੀ ਕਾਰਜ ਸਫਲ ਕਦੇ ਹੋ ਹੀ ਨਹੀਂ ਸਕਦਾ, ਕਿਉਂਕਿ ਕਲੇਸ਼ ਏ ਜੋ ਕਲ੍ਹਾ ਏ ਉਹ ਘਰ ਨੂੰ ਬਿਲਕੁਲ ਲੈ ਕੇ ਬੈਠ ਜਾਂਦੀ ਏ, ਕੋਈ ਨਾ ਕੋਈ ਜਿਸ ਦੀ ਵਜ੍ਹਾ ਦੇ ਕਰਕੇ ਬਹੁਤ ਵੱਡਾ ਨੁਕਸਾਨ ਹੁੰਦਾ ਏ। ਇਸ ਕਰਕੇ ਖਾਲਸਾ ਜੀ ਜਿਹੜੇ ਵੀ ਹਸਬੈਂਡ ਵਾਈਫ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਰਹਿੰਦਾ ਏ ਜਾਂ ਕਿਸੇ ਨਸ਼ੇ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਲੜਾਈ ਝਗੜਾ ਹੁੰਦਾ ਹੋਵੇ, ਤੇ ਉਹ ਵੀ ਆਪਣੇ ਘਰ ਦੇ ਵਿੱਚ ਅੱਜ ਤੋਂ ਹੀ ਆਟੇ ਦਾ ਦੀਵਾ ਬਣਾ ਕੇ ਆਟੇ ਦੇ ਦੀਵੇ ਦੀ ਜੋਤ ਜਗਾਉਣੀ ਸ਼ੁਰੂ ਕਰਨ, ਜੋਤ ਜਗਾ ਕੇ ਅਰਦਾਸ ਬੇਨਤੀ ਵੀ ਕਰਨ। ਹੁਣ ਖਾਲਸਾ ਜੀ ਆਪਾਂ ਇਹ ਵੀ ਨਹੀਂ ਸੋਚਣਾ ਕਿ ਜੇਕਰ ਆਪਾਂ ਆਟੇ ਦੇ ਦੀਵੇ ਦੀ ਜੋਤ ਜਗਾ ਲਾਂਗੇ ਤੇ ਆਪਣੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਬਿਲਕੁਲ ਵੀ ਨਹੀਂ। ਜਿੰਨਾ ਟਾਈਮ ਆਪਾਂ ਗੁਰੂ ਦੇ ਨਾਲ ਨਹੀਂ ਜੁੜਦੇ, ਓਨਾ ਸਮਾਂ ਆਪਣੇ ਤੇ ਇਕੱਲੀ ਆਟੇ ਦੇ ਦੀਵੇ ਦੀ ਜੋਤ ਜਗਾਉਣ ਦੇ ਨਾਲ ਵੀ ਕਿਰਪਾ ਨਹੀਂ ਹੁੰਦੀ। ਹਰ ਰੋਜ਼ ਖਾਲਸਾ ਜੀ ਐਵੇਂ ਆਪਣੇ ਮਨ ਨੂੰ ਡੋਲਿਆ ਨਾ ਕਰੋ ਕਿ ਪਰਮਾਤਮਾ ਨੇ ਸਾਨੂੰ ਇਹ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਿਆ ਕਰੋ ਤੇ ਆਪਣੇ ਤੋਂ ਨੀਵਿਆਂ ਵੱਲ ਦੇਖਿਆ ਕਰੋ ਕਿ ਉਹ ਕਿੰਨੇ ਖੁਸ਼ ਰਹਿੰਦੇ ਨੇ। ਜੇਕਰ ਜਿਉਣਾ ਹੀ ਖਾਲਸਾ ਜੀ ਤੇ ਆਪਣੇ ਤੋਂ ਨੀਵਿਆਂ ਦੇ ਵੱਲ ਵੇਖ ਕੇ ਚੱਲਿਆ ਕਰੋ, ਤੇ ਜੇਕਰ ਫਿਰ ਘਰ ਦੇ ਵਿੱਚ ਲੜਾਈ ਕਲੇਸ਼ ਹੀ ਰੱਖਣਾ ਹੈ ਤੇ ਫਿਰ ਆਪਣੇ ਤੋਂ ਉੱਚਿਆਂ ਵੱਲ ਦੇਖ ਕੇ ਚੱਲੋ।
ਕਿਉਂਕਿ ਨਾ ਤਾਂ ਆਪਣੇ ਤੋਂ ਉਹਨਾਂ ਜਿੰਨਾ ਉੱਪਰ ਉੱਠਿਆ ਜਾਣਾ ਹੈ, ਕਿਉਂਕਿ ਜਿੰਨੇ ਹੀ ਆਪਣੀ ਚਾਦਰ ਦੇਖ ਕੇ ਜਿਵੇਂ ਕਹਿੰਦੇ ਨੇ ਨਾ ਪੈਰ ਪਸਾਰਨੇ ਚਾਹੀਦੇ ਨੇ। ਇਸ ਕਰਕੇ ਆਪਣੇ ਤੋਂ ਉੱਚਿਆਂ ਦੇ ਨਾਲ ਰਲਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਪਰਮਾਤਮਾ ਤੇ ਓਟ ਆਸਰਾ ਰੱਖਿਆ ਕਰੋ। ਵਾਹਿਗੁਰੂ ਨੇ ਦਿੱਤਾ ਏ, ਇੰਨੇ 'ਚ ਖੁਸ਼ ਰਹੋ, ਉਹ ਪਰਮਾਤਮਾ ਦੇਣ ਵਾਲਾ। ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਰਹੋ, ਪਰਮਾਤਮਾ ਫਰਸ਼ਾਂ ਤੋਂ ਅਰਸ਼ਾਂ ਤੇ ਲੈ ਕੇ ਜਾਣ ਲੱਗੇ ਸਮਾਂ ਨਹੀਂ ਲਾਉਂਦੇ। ਇਸ ਦੇ ਨਾਲ ਨਾਲ ਖਾਲਸਾ ਜੀ, ਜਿਵੇਂ ਕਈ ਹੁੰਦੇ ਨੇ ਹਸਬੈਂਡ ਵਾਈਫ ਜਿਨ੍ਹਾਂ ਨੂੰ ਵਿਆਹ ਨੂੰ ਵੀ ਕਾਫੀ ਸਮਾਂ ਹੋ ਜਾਂਦਾ ਹੈ, ਜਿਵੇਂ 2 ਸਾਲ, 3 ਸਾਲ, 4 ਸਾਲ ਜਾਂ ਕਈਆਂ ਨੂੰ ਤਾਂ ਖਾਲਸਾ ਜੀ 10-10 ਸਾਲ ਵੀ ਬੀਤ ਜਾਂਦੇ ਨੇ ਤੇ ਉਹਨਾਂ ਨੂੰ ਸੰਤਾਨ ਦੀ ਪ੍ਰਾਪਤੀ ਨਹੀਂ ਹੁੰਦੀ। ਮੇਰੇ ਕਹਿਣ ਦਾ ਭਾਵ ਖਾਲਸਾ ਜੀ ਕਿ ਜਿਨ੍ਹਾਂ ਦੇ ਕੋਲ ਬੱਚਾ ਨਹੀਂ ਹੁੰਦਾ, ਕਾਫੀ ਸਮਾਂ ਹੋ ਜਾਂਦਾ ਹੈ, ਬਹੁਤ ਡਾਕਟਰਾਂ ਦੇ ਕੋਲ ਵੀ ਦਵਾਈਆਂ ਖਾ ਖਾ ਕੇ, ਬਹੁਤ ਦੇਸੀ ਦਵਾਈ, ਬਹੁਤ ਜ਼ਿਆਦਾ ਟਰੀਟਮੈਂਟ ਕਰਵਾ ਲਈ ਨੀ, ਪਰ ਫਿਰ ਵੀ ਕੋਈ ਫਰਕ ਨਹੀਂ ਪੈਂਦਾ। ਤਾਂ ਖਾਲਸਾ ਜੀ, ਤੁਸੀਂ ਇੱਕ ਵਾਰ ਆਪਣੇ ਘਰ ਦੇ ਵਿੱਚ ਆਟੇ ਦੇ ਦੀਵੇ ਦੀ ਜੋਤ ਜਗਾਓ। ਜੋਤ ਜਗਾ ਕੇ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਨਾਲ ਵੀ ਜੁੜੋ, ਸੇਵਾ ਸਿਮਰਨ ਕਰੋ। ਤੁਸੀਂ ਇੱਕ ਵਾਰ ਕੋਸ਼ਿਸ਼ ਕਰਕੇ ਦੇਖਿਓ ਕਿਵੇਂ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ। ਇਹ ਨਹੀਂ ਖਾਲਸਾ ਜੀ ਕਿ ਇਹ ਆਪਣੀਆਂ ਕੋਈ ਮਨਘੜਤ ਕਹਾਣੀਆਂ ਨੇ, ਇਹ ਆਪਣੀ ਖੁਦ ਦੇ ਅਜਮਾਇਆ ਹੋਇਆ ਜੋ ਵੀ ਚੀਜ਼ ਹੁੰਦੀ ਏ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਾਂ ਫਿਰ ਮਹਾਂਪੁਰਸ਼ਾਂ ਦੇ ਜੀਵਨ ਦੇ ਵਿੱਚੋਂ ਜੋ ਵੀ ਸਾਨੂੰ ਜਾਣਕਾਰੀ ਪ੍ਰਾਪਤ ਹੁੰਦੀ ਏ ਉਹ ਅਸੀਂ ਇਹਨਾਂ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਸੇ ਤਰ੍ਹਾਂ ਖਾਲਸਾ ਜੀ, ਜਿਹੜੇ ਭੈਣ ਭਰਾਵਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਰਹਿੰਦੀ ਏ ਜਾਂ ਜਿਨ੍ਹਾਂ ਦਾ ਜ਼ਮੀਨ ਜਾਇਦਾਦ ਦੇ ਵਿੱਚ ਕਾਫੀ ਜ਼ਿਆਦਾ ਕੋਈ ਰੌਲਾ ਏ ਜਾਂ ਜਿਨ੍ਹਾਂ ਤੇ ਕੋਈ ਕਰਜ਼ਾ ਚੜ੍ਹਿਆ ਹੋਇਆ ਏ ਜਾਂ ਜਿਨ੍ਹਾਂ ਦੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਜਿਨ੍ਹਾਂ ਨੂੰ ਇਹ ਸਾਰੀਆਂ ਪ੍ਰੋਬਲਮ ਨੇ ਖਾਲਸਾ ਜੀ, ਉਹ ਆਪਣੇ ਘਰ ਦੇ ਵਿੱਚ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦੇ ਜਾਪ ਕਰਨ ਤੇ ਹਰ ਰੋਜ਼ ਫੈਮਿਲੀ ਦਾ ਇੱਕ ਮੈਂਬਰ ਗੁਰਦੁਆਰਾ ਸਾਹਿਬ ਜਾ ਕੇ ਆਪਣੀ ਹਾਜ਼ਰੀ ਲਗਵਾ ਕੇ ਆਉਣ ਤੇ ਆਪਣੇ ਘਰ ਦੇ ਵਿੱਚ ਦੇਸੀ ਘਿਓ ਦਾ ਆਟੇ ਦੀ ਜੋਤ ਜਗਾਉਣੀ ਸ਼ੁਰੂ ਕਰ ਦੇਣ। ਖਾਲਸਾ ਜੀ, ਇਸ ਦੇ ਨਾਲ ਤੁਸੀਂ ਦੇਖਿਓ ਜੋ ਤੁਹਾਨੂੰ ਫਰਕ ਪਏਗਾ, ਤੁਹਾਨੂੰ 7 ਤੋਂ 10 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਵੇਗਾ। ਇਹ ਕੋਈ ਖਾਲਸਾ ਜੀ ਜਾਦੂ ਟੂਣਾ ਨਹੀਂ ਹੈ। ਪੁਰਾਣੇ ਜੋ ਬਜ਼ੁਰਗ ਹੁੰਦੇ ਸਨ ਉਹ ਖਾਲਸਾ ਜੀ ਆਪਣੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕਾਰਜ ਉਹ ਸ਼ੁਰੂ ਕਰਦੇ ਸੀ, ਜਿਵੇਂ ਘਰ ਲਗਾ ਲਓ ਬਣਾਉਣਾ, ਘਰ ਦੀ ਨੀਂਹ ਰੱਖਣੀ, ਮੇਰੇ ਕਹਿਣ ਦਾ ਭਾਵ ਕਿ ਉਹਨਾਂ ਨੇ ਜੋ ਵੀ ਕਾਰਜ ਸ਼ੁਰੂ ਕਰਨਾ ਤੇ ਕਾਰਜ ਸ਼ੁਰੂ ਕਰਨ ਦੇ ਸਮੇਂ ਉਹਨਾਂ ਨੇ ਆਟੇ ਦੇ ਦੀਵੇ ਦੀ ਜੋਤ ਜ਼ਰੂਰ ਜਗਾਉਣੀ ਹੁੰਦੀ ਸੀ, ਕਿਉਂਕਿ ਪਹਿਲਾਂ ਵਾਲੇ ਜੋ ਬਜ਼ੁਰਗ ਜਾਂ ਲੋਕ ਹੁੰਦੇ ਸੀ ਖਾਲਸਾ ਜੀ, ਉਹਨਾਂ ਦਾ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਵਿਸ਼ਵਾਸ ਹੁੰਦਾ ਸੀ, ਜਿਸ ਦੇ ਕਰਕੇ ਜੋ ਪਹਿਲਾਂ ਵਾਲਾ ਸਮਾਂ ਸੀ ਅੱਜ ਦੇ ਸਮੇਂ ਦੇ ਮੁਤਾਬਕ ਖਾਲਸਾ ਜੀ ਬਹੁਤ ਜ਼ਿਆਦਾ ਵਧੀਆ ਹੁੰਦਾ ਸੀ। ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੀ ਲਾਈਫ ਇੰਨੀ ਜ਼ਿਆਦਾ ਬਿਜੀ ਹੋ ਗਈ ਕਿ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਲਈ ਸਮਾਂ ਕੱਢਣ ਦੇ ਲਈ ਵੀ ਉਹਨਾਂ ਦੇ ਕੋਲ ਸਮਾਂ ਨਹੀਂ ਹੁੰਦਾ। ਸਾਰਾ ਸੰਸਾਰ ਪੈਸੇ ਦੇ ਪਿੱਛੇ ਦੌੜ ਰਿਹਾ, ਪਰ ਉਹ ਇਹ ਨਹੀਂ ਜਾਣਦਾ ਖਾਲਸਾ ਜੀ ਕਿ ਦੇਣ ਵਾਲਾ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਹੈ, ਕਿ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲੜ ਤਾਂ ਲੱਗਣਾ ਹੀ ਚਾਹੀਦਾ। ਇਸ ਤਰ੍ਹਾਂ ਖਾਲਸਾ ਜੀ ਜਿਨ੍ਹਾਂ ਦੇ ਬੱਚੇ ਘਰ ਦੇ ਵਿੱਚ ਪਰਿਵਾਰ ਦਾ ਕਹਿਣਾ ਨਹੀਂ ਮੰਨਦੇ, ਜਾਂ ਜਿਨ੍ਹਾਂ ਦੇ ਬੱਚੇ ਕਹਿਣੇ ਤੋਂ ਬਾਹਰ ਨੇ, ਮਾੜੀ ਸੰਗਤ ਦੇ ਵਿੱਚ ਨੇ, ਜਾਂ ਜਿਨ੍ਹਾਂ ਦੇ ਘਰ ਦੇ ਵਿੱਚ ਹਾਲਾਤ ਖਾਲਸਾ ਜੀ ਇਸ ਤਰ੍ਹਾਂ ਦੇ ਹੋ ਗਏ ਨੇ ਕਿ ਸਾਰਾ ਪਰਿਵਾਰ ਹੀ ਜੋ ਆਪਣੀ ਆਪਣੀ ਮਰਜ਼ੀ ਦੇ ਮੁਤਾਬਕ ਚੱਲਦਾ ਹੈ। ਮੇਰੀ ਕਹਿਣ ਦਾ ਭਾਵ ਕਿ ਪਰਿਵਾਰ ਦਾ ਆਪਸ ਦੇ ਵਿੱਚ ਮਿਲਵਰਤਨ ਵਧੀਆ ਨਹੀਂ ਹੈ ਰਹਿੰਦਾ। ਕਿ ਉਹ ਮੇਰੇ ਕਹਿਣ ਦਾ ਭਾਵ ਖਾਲਸਾ ਜੀ ਕਿ ਜਿਹੜੇ ਪਰਿਵਾਰ ਆਪਸ ਦੇ ਵਿੱਚ, ਜੇ ਫੈਮਿਲੀ ਦੇ ਵਿੱਚ 2 ਮੈਂਬਰ ਨੇ, 3 ਨੇ, 4 ਨੇ, ਉਹ ਕਦੇ ਆਪਸ ਦੇ ਵਿੱਚ ਮਿਲ ਜੁਲ ਕੇ ਬੈਠਦੇ ਵੀ ਨਹੀਂ। ਉਹਨਾਂ ਦੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਇੱਕ ਦੂਸਰੇ ਨੂੰ ਦੇਖ ਕੇ ਖੁਸ਼ ਵੀ ਨਹੀਂ ਹਨ। ਤਾਂ ਖਾਲਸਾ ਜੀ ਉਹ ਆਪਣੇ ਘਰ ਦੇ ਵਿੱਚ ਹਰ ਰੋਜ਼ ਭਾਵੇਂ ਤੇ ਭਾਵੇਂ ਕੋਈ ਕਿਸੇ ਵੀ ਦਿਨ, ਜਿਸ ਦਿਨ ਉਹਨਾਂ ਨੂੰ ਸਮਾਂ ਮਿਲਦਾ ਹੈ, ਉਹ ਆਪਣੇ ਘਰ ਦੇ ਵਿੱਚ ਆਟੇ ਦੇ ਦੀਵੇ ਦੀ ਦੇਸੀ ਘਿਓ ਦੀ ਜੋਤ ਜਗਾਉਣੀ ਸ਼ੁਰੂ ਕਰ ਦੇਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਉਹਨਾਂ ਦੇ ਸਾਰੇ ਹੀ ਘਰ ਦੇ ਹਾਲਾਤ ਠੀਕ ਹੋ ਜਾਣਗੇ। ਇਸ ਤਰ੍ਹਾਂ ਖਾਲਸਾ ਜੀ ਇਹ ਕੁਝ ਜਾਣਕਾਰੀ ਸੀ ਜੋ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤੇ ਖਾਲਸਾ ਜੀ ਹੁਣ ਆਪਣੇ ਮਨ ਦੇ ਵਿੱਚ ਇਹ ਵੀ ਵਿਚਾਰ ਆਉਂਦਾ ਹੋਵੇਗਾ ਕਿ ਜੋ ਅਸੀਂ ਆਟੇ ਦੇ ਦੀਵੇ ਦੀ ਜੋਤ ਜਗਾਵਾਂਗੇ, ਜੋਤ ਜਦੋਂ ਵੱਧ ਜਾਂਦੀ ਏ ਤੇ ਅਸੀਂ ਉਹ ਆਟੇ ਦਾ ਜੋ ਦੀਵਾ ਏ ਉਸ ਦਾ ਸਾਨੂੰ ਕੀ ਕਰਨਾ ਚਾਹੀਦਾ। ਤਾਂ ਖਾਲਸਾ ਜੀ ਜੋ ਆਟੇ ਦਾ ਜੋ ਦੀਵਾ ਹੋਵੇਗਾ ਉਸ ਨੂੰ ਤੁਸੀਂ ਗਊ ਨੂੰ ਚਾਰ ਵੀ ਸਕਦੇ ਹੋ, ਉਸ ਨੂੰ ਖਵਾ ਸਕਦੇ ਹੋ। ਜੇਕਰ ਤੁਸੀਂ ਨਹੀਂ ਖਵਾਉਣਾ ਚਾਹੁੰਦੇ ਤਾਂ ਉਸ ਨੂੰ ਤੁਸੀਂ ਜਲ ਪ੍ਰਵਾਹ ਵੀ ਕਰ ਸਕਦੇ ਹੋ। ਤੇ ਹਰ ਰੋਜ਼ ਜੇਕਰ ਤੁਸੀਂ ਆਟੇ ਦੇ ਦੀਵੇ ਦੀ ਜੋਤ ਜਗਾਉਣੀ ਹੈ ਤੇ ਤੁਸੀਂ ਹਰ ਰੋਜ਼ ਆਟੇ ਨਵੇਂ ਦਾ ਦੀਵਾ ਬਣਾਉਣਾ ਹੈ। ਇਹ ਨਹੀਂ ਹੈ ਕਿ ਇੱਕ ਦਿਨ ਤੁਸੀਂ ਆਟੇ ਦਾ ਦੀਵਾ ਬਣਾ ਲਿਆ ਜੋਤ ਜਗਾ ਲਈ, ਜੋਤ ਵੱਧ ਗਈ ਤੇ ਦੂਸਰੇ ਦਿਨ ਸੇਮ ਉਸੇ ਹੀ ਦੀਵੇ ਦੇ ਵਿੱਚ ਜੋਤ ਜਗਾਉਣੀ। ਨਹੀਂ ਜੀ, ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ। ਤੁਸੀਂ ਹਰ ਰੋਜ਼ ਹਰ ਰੋਜ਼ ਨਵੇਂ ਆਟੇ ਦਾ ਦੀਵਾ ਬਣਾਉਣਾ ਹੈ ਤੇ ਉਹਦੇ ਵਿੱਚ ਤੁਸੀਂ ਆਟੇ ਦੇ ਦੀਵੇ ਦੀ ਜੋਤ ਜਗਾਉਣੀ ਹੈ। ਤੁਸੀਂ ਜਗਾ ਕੇ ਦੇਖਿਓ, ਤੁਹਾਡੇ ਇਸ ਤਰ੍ਹਾਂ ਕਰਨ ਦੇ ਨਾਲ ਖਾਲਸਾ ਜੀ ਕਿੰਨੀ ਘਰ ਪਰਿਵਾਰ ਤੇ ਕਿਰਪਾ ਹੁੰਦੀ ਏ ਤੇ ਤੁਹਾਡੇ ਜੀਵਨ ਦੇ ਵਿੱਚ ਜੋ ਵੀ ਤੰਗੀਆਂ ਪਰੇਸ਼ਾਨੀਆਂ ਨੇ ਉਹ ਕਿਵੇਂ ਦੂਰ ਹੁੰਦੀਆਂ ਨੇ ਤੇ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਵੇਗੀ। ਤੁਹਾਨੂੰ ਖਾਲਸਾ ਜੀ ਇਹ ਪਤਾ ਵੀ ਨਹੀਂ ਲੱਗਣਾ ਕਿ ਕਿੱਥੇ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਦਾ ਹੱਲ ਹੋ ਗਿਆ ਹੈ। ਖਾਲਸਾ ਜੀ, ਇਸ ਤਰ੍ਹਾਂ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਆਟੇ ਦੇ ਦੀਵੇ ਦੀ ਜੋਤ ਜਗਾਉਣੀ ਏ ਤੇ ਨਾਲ ਨਾਲ ਗੁਰਬਾਣੀ ਦੇ ਨਾਲ ਵੀ ਜੁੜਨਾ ਹੈ। ਇਕੱਲੀ ਆਟੇ ਦੇ ਦੀਵੇ ਦੀ ਜੋਤ ਜਗਾਉਣ ਦੇ ਨਾਲ ਨਹੀਂ ਆਪਾਂ ਨੂੰ ਫਾਇਦਾ ਹੋਣਾ। ਜਿੰਨਾ ਸਮਾਂ ਆਪਾਂ ਆਪਣੇ ਗੁਰੂ ਦੇ ਨਾਲ ਨਹੀਂ ਜੁੜਦੇ ਤੇ ਆਪਣੇ ਅੰਦਰ ਇੱਕ ਸ਼ਰਧਾ ਭਾਵਨਾ ਨਹੀਂ ਲੈ ਕੇ ਆਉਂਦੇ ਆਪਣੇ ਗੁਰੂ ਦੇ ਪ੍ਰਤੀ, ਓਨਾ ਸਮਾਂ ਆਪਣੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵੀ ਨਹੀਂ ਹੁੰਦੀ। ਸੋ ਇਸ ਕਰਕੇ ਖਾਲਸਾ ਜੀ ਦੀ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਏ, ਇਹ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਡੇਲੀ ਰੂਟੀਨ ਦੇ ਵਿੱਚ ਅੱਜ ਤੋਂ ਹੀ ਅਪਣਾਉਣੀ ਸ਼ੁਰੂ ਕਰ ਦਿਓ। ਤੁਹਾਨੂੰ 7 ਤੋਂ 10 ਦਿਨਾਂ ਦੇ ਵਿੱਚ ਵਿੱਚ ਆਪਣੇ ਆਪ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਇਆ, ਤੁਹਾਨੂੰ ਆਪਣੇ ਆਪ ਹੀ ਸਮਝ ਆ ਜਾਵੇਗੀ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ ਤਾਂ ਕਿ ਤੁਹਾਡੇ ਘਰ ਪਰਿਵਾਰ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਬਣਿਆ ਰਵੇ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ।
ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭਨਾਂ ਭੈਣ ਭਰਾਵਾਂ ਨੂੰ ਲੰਮੀਆਂ ਉਮਰਾਂ ਬਖਸ਼ਣੀਆਂ ਤੇ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।